ਇਹ ਘੜੀ ਮਿਲ ਜੂ ਸਿਰਫ 300 ਰੁਪਏ ਦੀ।
300 ਰੁਪਏ ਦੀ ਘੜੀ?
300 ਰੁਪਏ ਦੀ ਘੜੀ।
ਫੰਕਸ਼ਨ ਸਾਰੇ?
ਸਾਰੇ ਫੰਕਸ਼ਨ।
ਆਹ ਜੁਗਾੜ ਕੀ ਆ ਇਹ?
ਇਹ ਗਲ ਚ ਪਾਉਣ ਵਾਲੀ ਪੱਖੀ ਹੈਗੀ ਜੀ।
ਅੱਛਾ, ਚੱਤੋ ਪੈਰੀ ਏਸੀ ਰਹਿੰਦਾ। ਚੱਲਦੀ ਕਿਵੇਂ ਆ ਇਹ?
ਇਹ ਸੈੱਲ ਪਾ ਕੇ ਜੀ ਇਹਦੇ ਵਿੱਚ।
ਅੱਛਾ, ਐ ਐ ਹਵਾ ਰਹੀ ਜਿੱਦਾਂ ਐ ਐ ਅੰਦਰ ਨੂੰ ਕਰਕੇ ਲਾ ਲਈ ਹੈ ਨਾ?
ਹਾਂਜੀ।
ਸਿੱਧੀ ਹਵਾ ਵੱਜਦੀ ਤੁਰ ਜਾਊ।
ਆਹ ਗੱਡੀ ਹੈਗੀ ਜੀ, ਇਹ ਬਾਈ 150 ਰੁਪਏ ਦੀ ਜੀ।
150 ਰੁਪਏ। ਚੱਲੂਗੀ?
ਜਦੋਂ ਮਰਜ਼ੀ ਦੇ ਜਿਓ, ਬਸ ਟੱਕਰੀ ਕੋਈ ਨਹੀਂ।
ਮਤਲਬ ਜੇ ਨਾ ਚੱਲੀ ਵਾਪਸ ਕਰ ਜੀਏ?
ਵਾਪਸ ਕਰ ਜੀ।
ਕਰ ਜਿਓ ਫਿਰ।
ਕੋਈ ਦਿੱਕਤ ਨਹੀਂ।
ਆਹ ਘੜੀ ਦੇ ਵਿੱਚ ਵੀ ਦਰਸ਼ਕੋ ਕੈਮਰਾ, ਉਹ ਤਾਂ ਸਹੀ ਟਾਈਮ ਦੱਸੀ ਜਾਂਦੀ ਆ, ਪਰ ਜੇ ਗਾਂਹ ਵਾਲਾ ਬੰਦਾ ਗੜਬੜੀ ਕਰੂਗਾ, ਕੋਈ ਰਿਸ਼ਵਤ ਲਊਗਾ, ਤਾਂ ਉਹਦਾ ਟਾਈਮ ਹੀ ਖਰਾਬ ਕਰ ਦਿੰਦੀ ਹੈ ਘੜੀ। 20 ਰੁਪਈਆਂ ਦੇ ਕਵਰ ਦਰਸ਼ਕੋ ਦੇਖ ਸਕਦੇ ਹੋ, ਇਹ ਵੀ ਹੈਗਾ ਇੱਧਰ, ਆ ਵੀ ਰੱਖੀ ਬੈਠਾ ਲੈ। ਆਹ ਦੇਖ ਸਕਦੇ ਹੋ 20 20 ਰੁਪਈਆਂ ਦੇ ਕਵਰ।
ਜਿਹੜਾ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਅਸੀਂ ਤਲਵੰਡੀ ਸਾਬੋ ਦੇ ਵਿੱਚ ਆ। ਤੁਹਾਨੂੰ ਮੈਂ ਅੱਜ ਖਾਲਸਾ ਮੋਬਾਈਲਾਂ ਵਾਲੇ ਕੋਲੇ ਲੈ ਕੇ ਆ ਗਿਆ ਤੇ ਦਿਨ ਰਾਤ ਦੀ ਦੁਕਾਨ ਖੁੱਲੀ ਰਹਿਣੀ ਹੈ ਤੇ ਵੱਡੀਆਂ ਵੱਡੀਆਂ ਆਫਰਸ ਨੇ। ਤੁਹਾਨੂੰ ਮੈਂ ਦੱਸ ਦਿਆਂ, ਭਾਈ ਡੱਲਾ ਜੀ ਦਾ ਘਰ ਇੱਧਰਲੇ ਪਾਸੇ ਆ ਤੇ ਉਸ ਘਰ ਨੂੰ ਆਉਂਦਿਆਂ ਜਾਂ ਜਾਂਦਿਆਂ ਰਾਹ ਦੇ ਵਿੱਚ ਆ ਦਰਖਤ ਪਊਗਾ, ਨਿਸ਼ਾਨੀ ਦੱਸਦਾ ਤਾਂ ਕਿ ਸੌਖੇ ਤਰੀਕੇ ਨਾਲ ਪਹੁੰਚ ਸਕੋ। ਇੱਧਰ ਭਾਈ ਡੱਲਾ ਜੀ ਦਾ ਘਰ ਆ ਤੇ ਉਹ ਸਾਹਮਣੇ ਖਾਲਸਾ ਮੋਬਾਈਲ ਸਟੋਰ ਲੱਗਿਆ ਨਜ਼ਰ ਆ ਜਾਊਗਾ ਤੁਹਾਨੂੰ। ਨੰਬਰ ਵੀ ਪਾ ਦਿਆਂਗੇ, ਪਰ ਐਡਰੈਸ ਤੁਹਾਨੂੰ ਮੈਂ ਮੂੰਹ ਜ਼ਬਾਨੀ ਦੱਸ ਦਿੰਦਾ ਵੀ ਕਾਰਨ ਕੀ ਕਿ ਇਕੱਠ ਬਹੁਤ ਹੋ ਜਾਂਦਾ ਵਾ ਤੇ ਫੋਨ ਚੱਕੇ ਵੀ ਨਹੀਂ ਜਾਂਦੇ ਤੇ ਫੋਨ ਕਾਲਸ ਬਹੁਤ ਹੋ ਜਾਂਦੀਆਂ। ਇਸ ਕਰਕੇ ਉਹ ਸਾਹਮਣੇ ਦੁਕਾਨ ਹੈ ਖਾਲਸਾ ਮੋਬਾਈਲ ਸਟੋਰ। ਭਾਈ ਡੱਲਾ ਜੀ ਦੇ, ਬਾਬਾ ਡੱਲਾ ਜੀ ਦੇ ਘਰ ਨੂੰ ਜਾਂਦੇ ਆ ਰਾਹ ਦੇ ਵਿੱਚ ਤੇ ਡੇਰੇ ਦੀ ਬੈਕ ਸਾਈਡ ਤੇ ਆ ਜਾਂਦਾ, ਮਤਲਬ ਦੁਕਾਨ ਆ ਜਾਂਦੀ ਆ।
ਡੇਰੇ ਦੀ ਬੈਕ ਸਾਈਡ।
ਆਹ ਗਲੀ ਨੰਬਰ 4 ਵੀ, ਮਤਲਬ ਤੁਹਾਨੂੰ ਨਿਸ਼ਾਨੀਆਂ ਮੋਟੀਆਂ ਦੱਸਦੀਆਂ, ਜੋ ਦੁਕਾਨ ਤੇ ਲੈ ਕੇ ਚੱਲਾਂ ਤੇ ਨਾਲੇ ਸਾਰੀ ਗੱਲਬਾਤ ਆਪਾਂ ਕਰਦੇ ਆਂ। ਲੈ ਵੀ ਖਾਲਸਾ ਮੋਬਾਈਲ ਵਾਲੇ ਕੋਲੇ ਪਹੁੰਚ ਚੁੱਕੇ ਆ। ਖਾਲਸਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਤੇ ਬਾਈ ਇਕਬਾਲ ਨਾਲ ਆ, ਇਹ ਬਾਈ ਇਕਬਾਲ ਦੀ ਬ੍ਰਾਂਚ ਆ, ਹਨਾ?
ਹਾਂਜੀ।
ਤੇ ਇੱਥੇ ਅੱਜ ਦੋਨੇ ਇਕੱਠੇ ਕਰ ਲਏ ਆ ਆਪਾਂ। ਤੇ ਤੁਹਾਨੂੰ ਮੈਂ ਗੱਲ ਦੱਸ ਦਿਆਂ ਬਾਈ, ਆਹ ਦੁਬਈ ਦੇ ਸ਼ੇਖਾਂ ਵਾਲਾ ਮੋਬਾਈਲ ਕਿੱਥੋਂ ਲਿਆਂਦਾ ਇਹ ਸੋਨੇ 'ਚ ਜੜਿਆ ਹੋਇਆ?
ਇਹ ਬਾਈ ਜੀ ਮੰਨ ਲਓ ਜਿਹੜਾ ਸਿੱਧੂ ਮੂਸੇ ਵਾਲੇ ਕੋਲ ਹੁੰਦਾ ਸੀ ਉਹ ਮੋਬਾਈਲ ਆ ਇਹ।
ਐਂ ਫੋਟੋ ਜਿਹੜਾ ਐਂ ਦੇਖਦਾ ਜਿਹਦੇ ਤੇ।
ਹਾਂ।
ਅੱਛਾ, ਇਹ ਉਹਦੀ ਕਾਪੀ ਆ ਇਹ?
ਹਾਂ।
ਬੜਾ ਸੋਹਣਾ ਯਾਰ, ਇਹ ਕਿੰਨੇ ਕੁ ਦਾ ਇਹ?
ਇਹ ਦੇ ਦੇਂਗੇ 1600 ਰੁਪਏ ਦਾ।
1600 ਰੁਪਏ ਦਾ।
ਹਾਂ, ਵਿਸਾਖੀ ਤੇ ਆਫਰ ਆ ਗਈ।
ਵਿਸਾਖੀ ਆਫਰ ਆ, ਲਓ ਵੱਡੀ ਗੱਲ ਹੀ ਆ। ਦੇਖਿਆ ਸੋਹਣਾ ਕਿੰਨਾ ਗੋਪੀ, ਪਰ ਦਿਖਾਈ ਤਾਂ ਸਹੀ ਯਾਰ, ਲੈ ਲੈ ਕਿੰਨੀ ਘੈਂਟ ਚੀਜ਼ ਆ ਲੈ, ਹੈ ਕਿ ਨਾ ਕਮਾਲ। ਫੋਨ ਸੁਣਦਾ ਕਿ ਗੱਲ ਦੇਖਣ ਵਾਸਤੇ ਹੀ ਆ?
ਨਹੀਂ, ਸਾਰਾ ਕੁਝ ਆ, ਫੋਨ ਆਉਂਦਾ ਵੀ ਆ, ਸਾਰਾ ਫੰਕਸ਼ਨ ਕਰਦਾ।
ਸਾਰਾ ਫੰਕਸ਼ਨ ਹੀ ਕਰਦਾ ਇਹ? ਲੈ ਠੀਕ ਆ ਵੀ ਸਾਰੀ ਗੱਲਬਾਤ ਕਰਦਾ। ਹੋਰ ਭਰਾ ਖਾਲਸਾ ਜੀ ਦਿਖਾਓ ਕੀ ਆ।
ਲੈ ਵੀਰੇ, ਇਹਦੇ ਕੋਲ ਡਾਟਾ ਕੇਬਲ ਆ ਗਈ, ਵਿਸਾਖੀ ਦੇ ਮੌਕੇ ਤੇ ਲਾਈਫ ਟਾਈਮ ਗਾਰੰਟੀ ਹੈ, ਸਿਰਫ 60 ਰੁਪਏ।
60 ਰੁਪਏ ਲਾਈਫ ਟਾਈਮ ਵਾਲੀ ਗਾਰੰਟੀ।
ਹਾਂਜੀ।
ਤੇ ਕਿਹੜੀ ਦੂਜੀ ਟਾਈਪ ਜੀ ਵਾਲੀ ਜਿਹੜੇ ਪੁਰਾਣੇ ਸੈਮਸੰਗ ਦੇ?
ਹਾਂ, ਸਾਰੇ ਸਾਰੇ ਇਹ ਚ ਆ ਜਾਂਦੇ ਆ।
ਹੋਰ?
ਆ ਗਈ ਜੀ।
ਹਾਂ, ਇਹ ਟੂਚਨ ਵਾਸਤੇ?
ਹਾਂਜੀ।
ਆਹ ਲੈ ਕਿੱਡੀਆਂ ਕਿੱਡੀਆਂ ਲੀਡਾਂ ਦਰਸ਼ਕ ਆ ਯਾਰ, ਬਾਹਲੇ ਪੱਕੇ ਕੰਮ ਕੀਤੇ ਆ ਹੈ। ਤਿੰਨੇ ਕਿਸਮ ਦੇ ਆ ਤੇ ਕਿੰਨੇ ਦੀ ਆ ਇਹ?
ਇਹ ਬਾਈ 150 ਰੁਪਏ ਦੀ ਜੀ।
150 ਰੁਪਏ। ਚੱਲੂਗੀ?
ਜਦੋਂ ਮਰਜ਼ੀ ਦੇ ਜਿਓ, ਬਸ ਟੱਕਰੀ ਕੋਈ ਨਹੀਂ।
ਮਤਲਬ ਜੇ ਨਾ ਚੱਲੀ ਵਾਪਸ ਕਰ ਜੀਏ?
ਵਾਪਸ ਕਰ ਜੀ।
ਕਰ ਜਿਓ ਫਿਰ। ਠੀਕ ਆ।
ਆਹ ਲਓ ਜੀ, ਇਹ ਮਾਈਕ ਆ ਗਈ।
ਹਾਂ।
ਇਹ 300 ਰੁਪਏ ਦੇ।
ਇਹ ਆਹ 300 ਰੁਪਏ ਦੀ ਡੱਬੀ ਸਿੰਗਲ ਮੈਕ ਆ?
ਸਿੰਗਲ ਮੈਕ, ਡਬਲ 650 ਆ।
ਡਬਲ 650 ਦਾ।
ਹਾਂਜੀ।
ਦੇਖੋ ਵੀ ਦਰਸ਼ਕੋ, ਯੂਟਿਊਬਰ ਬਲੌਗਰਾਂ ਵਾਸਤੇ ਆਫਰ।
ਆਹ ਕਵਰ ਜਿਹੜੇ ਮਰਜ਼ੀ।
ਹਾਂ।
ਸਿਰਫ 20 ਰੁਪਈਆਂ ਦੀ।
ਆਹਾ।
ਹਾਂ, ਉਹ ਪਏ ਨੇ ਪਰ
ਆ 20 20 ਰੁਪਈਆਂ ਦੇ ਕਵਰ ਦਰਸ਼ਕੋ ਦੇਖ ਸਕਦੇ ਹੋ, ਇਹ ਵੀ ਹੈਗਾ ਇਧਰ, ਆ ਵੀ ਰੱਖੀ ਬੈਠਾ ਲੈ। ਆਹ ਦੇਖ ਸਕਦੇ ਹੋ, 20 20 ਰੁਪਈਆਂ ਦੇ ਕਵਰ।
ਜਿਹੜਾ ਮਰਜ਼ੀ ਛਾਂਟ ਕੇ ਲੈ ਜਾਓ।
ਜਿਹੜਾ ਮਰਜ਼ੀ, ਸਾਰਿਆਂ ਦੇ ਹੈਗੇ ਆ?
ਜਿਹੜੇ ਮਰਜ਼ੀ।
ਅੱਛਾ, ਹਾਂਜੀ।
ਇਹ ਨੈਕ ਬੈਂਡ ਆ ਗਏ ਜੀ, ਸਿਰਫ 200 ਰੁਪਏ ਦੇ।
ਅੱਛਾ, ਚੱਲਦੇ ਆ ਇਹ?
ਹਾਂ, ਸਾਰੇ ਚੱਲਦੇ ਆ।
ਠੀਕ ਆ। ਆਹ ਨੈਕ
ਵਿਸਾਖੀ ਤੇ ਆਫਰ ਹੀ ਨੇ, ਉਦੋਂ ਬਾਅਦ ਚ ਨਾ ਬੰਦਾ ਕਿਸੇ ਨੂੰ ਕਹੇ।
ਹਾਂ, ਵਿਸਾਖੀ ਆਫਰ ਆ, ਮਤਲਬ ਕਿੰਨੇ ਦਿਨ ਤੱਕ, ਕਿੰਨੀ ਤਰੀਕ ਤੱਕ ਦੱਸ ਦਿਓ?
ਮੰਨ ਲਓ 20 ਤਰੀਕ ਤੱਕ ਲਾਸਟ ਆ।
20 ਤਰੀਕ ਤੱਕ।
ਹਾਂ, ਸਮਾਨ ਵੈਸੇ ਮਿਲ ਹੀ ਜਾਊ। ਹਾਂ, ਸਮਾਨ ਵੈਸੇ ਮਿਲ ਹੀ ਜਾਣਾ ਇੱਥੋਂ ਦੁਕਾਨ ਤੋਂ।
ਹਾਂ ਹਾਂ।
ਪਰ ਜਿਹੜਾ ਆਫਰ ਨੇ ਉਹ 20 ਤਰੀਕ ਤੱਕ ਆਪਣੇ ਲਾਸਟ।
ਹਾਂ, ਠੀਕ ਆ ਜੀ, ਅੱਗੇ।
ਅੱਗੇ ਉਦੋਂ ਬਾਅਦ ਵਿੱਚ ਆਪਣੀ ਕੋਲ ਪੱਖੀ ਹੈਗੀ, ਦੇਖੋ ਗਰਮੀ ਆ ਰਹੀ ਅੱਗੇ ਆਪ ਹੀ।
ਆਹ ਲੈ, ਆਹ ਜੁਗਾੜ ਕੀ ਆ ਇਹ?
ਇਹ ਗਲ ਚ ਪਾਉਣ ਵਾਲੀ ਪੱਖੀ ਹੈਗੀ ਜੀ।
ਅੱਛਾ, ਚੱਤੋ ਪੈਰੀ ਏਸੀ ਰਹਿੰਦਾ। ਚੱਲਦੀ ਕਿਵੇਂ ਆ ਇਹ?
ਇਹ ਸੈੱਲ ਪਾ ਕੇ ਜੀ ਇਹਦੇ ਵਿੱਚ।
ਅੱਛਾ, ਐ ਐ ਹਵਾ ਰਹੀ ਜਿੱਦਾਂ ਐ ਐ ਅੰਦਰ ਨੂੰ ਕਰਕੇ ਲਾ ਲਈ, ਹੈਨਾ?
ਹਾਂਜੀ।
ਸਿੱਧੀ ਹਵਾ ਵੱਜਦੀ ਤੁਰੀ ਜਾਊ।
ਆਹ ਗੱਡੀ ਹੈਗੀ ਜੀ ਇਹ ਤੋਂ ਬਾਅਦ।
ਇਹ ਕਾਹਦੇ ਵਾਸਤੇ, ਰਿਮੋਟ ਵਾਲੀ ਆ?
ਹਾਂ।
ਲੈ।
Welcome to NZ Music World. Bluetooth mode.
ਇਹ 550 ਰੁਪਏ ਦੀ ਜੀ।
550 ਦੀ ਆ, ਸੋਹਣੀ ਬਹੁਤ ਆ। ਲੈ ਆਹ ਬੰਦ ਕਰਦੀ ਆਪਾਂ।
ਕਚੌੜਾ ਦਾ ਮੋਬਾਈਲ ਮਿਲ ਜੂਗਾ ਸਿਰਫ 1000 ਰੁਪਏ ਦਾ।
ਆ 1000 ਰੁਪਏ ਦਾ ਲੈ, ਨਿੱਕਾ ਜਿਹਾ ਲੈ, ਇਹ ਤਾਂ ਯਾਰ ਹੈ ਚੱਲਦਾ ਇਹ?
ਹਾਂ, 1 ਸਾਲ ਦੀ ਕੰਪਨੀ ਦੀ ਗਾਰੰਟੀ ਇਹਦੀ।
1 ਸਾਲ ਦੀ ਗਾਰੰਟੀ ਆ। ਹੋਰ ਵੀ ਫੰਕਸ਼ਨ ਹੋਊਗਾ ਕੋਈ ਅੰਦਰ ਲੱਗਦਾ?
ਫੰਕਸ਼ਨ ਵਾਧੂ ਵੀਰੇ, ਡਬਲ ਸਿਮ।
ਡਬਲ ਸਿਮ ਪੈਂਦਾ ਲੈ।
ਹਾਂ।
ਤੇ ਗਾਣੇ ਗੂਣੇ ਵੀ?
ਸਾਰਾ ਕੁਝ ਓਕੇ। ਹਾਂ ਲੈ।
ਹਾਂ ਲਿਆ, ਕੈਪਸੂਲ ਜਿਹਾ ਵਿੱਚ ਪਾ ਦੇਣਾ, ਬੈਟਰੀ ਕੈਪਸੂਲ ਜਿੱਡੀ ਹੋਈ ਆ। ਦੇਖੋ ਵੀ ਆਹ ਪਾ ਦੇਣੀ ਆ ਭਾਈ, ਸਾਂਭ ਲਿਓ ਭਾਈ, ਇਹ ਤੁਸੀਂ ਲੈ ਸਕਦੇ।
ਆਹ ਕੈਮਰੇ ਮਿਲ ਜਾਣਗੇ, 6 ਮਹੀਨੇ ਦੀ ਗਾਰੰਟੀ ਹੈ।
6 ਮਹੀਨੇ ਦੀ ਗਾਰੰਟੀ, ਜਿੱਥੇ ਮਰਜ਼ੀ ਰੱਖ ਲਓ ਨਾ।
ਸਿਰਫ 1350।
1350 ਦੇ ਵਿੱਚ 6 ਮਹੀਨੇ ਦੀ ਗਾਰੰਟੀ ਵਾਲਾ ਕੈਮਰਾ। ਹਾਂਜੀ।
ਇਹ ਮਿਲ ਜੂਗੀ ਜੀ ਘੜੀ।
ਦਿਖਾ ਘੜੀ ਦਿਖਾ। ਆਹ ਬਾਹਲੀ ਸੋਹਣੀ ਘੜੀ, ਇਹ ਕਿੰਨੇ ਕੁ ਦੀ ਆ?
ਇਹ 'ਚ ਵੀ ਕੈਮਰਾ ਵੀਰੇ, ਮੂਹਰਲਾ ਟਾਈਮ ਖਰਾਬ ਵੀ ਕਰ ਦਿੰਦੀ ਹੈ ਇਹ।
ਇਹ 'ਚ ਕਿੱਥੇ ਕੈਮਰਾ ਘੜੀ ਦੇ ਵਿੱਚ?
ਇਹ ਜਦੋਂ ਅਗਲਾ ਆਊਗਾ ਲੈਣ, ਦੱਸ ਦਿਆਂਗੇ ਜੀ, ਕੋਈ ਦਿੱਕਤ ਨਹੀਂ।
ਆਹ ਘੜੀ ਦੇ ਵਿੱਚ ਵੀ ਦਰਸ਼ਕੋ ਕੈਮਰਾ, ਉਹ ਤਾਂ ਸਹੀ ਟਾਈਮ ਦੱਸੀ ਜਾਂਦੀ ਆ, ਪਰ ਜੇ ਗਾਂਹ ਵਾਲਾ ਬੰਦਾ ਗੜਬੜੀ ਕਰੂਗਾ, ਕੋਈ ਰਿਸ਼ਵਤ ਲਊਗਾ, ਤਾਂ ਉਹਦਾ ਟਾਈਮ ਹੀ ਖਰਾਬ ਕਰ ਦਿੰਦੀ ਹੈ ਘੜੀ, ਹਨਾ?
ਹਾਂਜੀ।
ਕਿੰਨੇ ਦੀ ਹੈ ਇਹ?
ਇਹ 4000 ਰੁਪਏ ਦੀ।
4000 ਦੀ।
4000 ਰੁਪਏ ਦੀ ਘੜੀ ਆ, ਵਿਸਾਖੀ ਦੀ ਆਫਰ ਕਰਕੇ 3500 ਰੁਪਏ ਦੇ ਦਾਂਗੇ।
ਹਾਂ, 35, ਸਿੱਧਾ ਹੀ 500 ਚੱਕਤਾ, ਕਿਰਾਇਆ ਭਾੜਾ ਯਾਰ ਵਿੱਚ ਸਾਰਾ ਉਹਨੂੰ ਬਚਾ ਦੇਣਾ।
ਹਾਂ, 500 ਰੁਪਏ। ਆ ਗਏ ਜੀ ਬੋਟ 131।
ਹਾਂ।
ਕੋਈ ਜਾਣ ਪਹਿਚਾਣ ਦਾ ਉਹ ਨਹੀਂ ਹੈਗਾ ਇਹ। ਹਫਤੇ 10 ਦਿਨ ਦੀ ਬੈਟਰੀ ਬੈਕਅਪ ਇਹਦੀ, ਸਿਰਫ 650 ਰੁਪਏ ਦਾ।
650। ਹਾਂਜੀ ਭਰਾ, ਅੱਗੇ।
ਆ ਗਏ ਜੀ ਸਿਰਫ 200 ਰੁਪਏ ਦੇ।
ਆ ਕੰਨਾਂ ਚਲਾਉਣ ਵਾਲੇ ਲੈ, ਆਹ ਵੀ ਕੰਨਾਂ ਚਲਾਉਣ ਵਾਲੇ।
ਹਾਂ।
ਅੱਛਾ, ਅੱਗੇ ਹੋਰ ਖਾਲਸਾ ਜੀ?
ਆ ਲਓ, ਆ 200 ਰੁਪਏ ਦੇ ਆ ਗਏ।
ਕੰਨਾਂ ਹੈੱਡਫੋਨ ਦੇਖੋ ਲੈ।
ਹਾਂ, ਏਅਰਪੋਰਟ। ਇਹ 200 ਰੁਪਏ ਦੇ ਆ ਗਏ। ਉਹ ਤੋਂ ਬਾਅਦ ਦੇ ਵਿੱਚ ਆਪਣੇ ਕੋਲ ਬੱਲਬ ਆ ਗਿਆ ਕੈਮਰੇ ਵਾਲਾ ਸਿਰਫ।
ਅੱਗੇ। ਕੈਮਰਾ ਵਾਲਾ ਬੱਲਬ ਬਾਈ ਜੀ, ਕੈਮਰਾ ਲੱਗਿਆ ਹਨਾ, ਚਾਨਣ ਵੀ ਕਰੂ, ਚਾਨਣ ਵੀ ਕਰੂਗਾ ਤੇ ਕੈਮਰਾ ਵੀ ਆ।
ਹਾਂ, ਸਾਰਾ ਕੁਛ ਕਰਦਾ ਜੀ ਇਹ। ਕੈਮਰਾ ਵੀ ਆ, 1550 ਰੁਪਏ ਦਾ।
1550 ਦਾ। ਹਾਂ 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 ਹਾਂ।
ਆ ਗਿਆ ਕੈਮਰਾ, 1 ਸਾਲ ਦੀ ਗਾਰੰਟੀ ਆ, 2250 ਰੁਪਏ।
2250 ਰੁਪਏ, 1 ਸਾਲ ਦੀ ਗਾਰੰਟੀ, ਰਾਤ ਨੂੰ ਲਾਈਟਾਂ ਵੀ ਜਗਾਊ ਹਨਾ।
ਹਾਂਜੀ।
ਸਹੀ ਆ। ਅੱਗੇ ਇਹ ਵੀ ਕੈਮਰਾ ਇਹਦੇ ਵਿੱਚ ਵੀ?
ਇਹ ਆ ਗਿਆ ਜੀ ਕੈਮਰਾ, ਹਾਂਜੀ ਹਾਂਜੀ।
ਦੇਖੋ ਲੈ, ਆਹ ਦੇ ਵਿੱਚ ਵੀ ਆ, ਚਾਰਜਰ ਦੇ ਵਿੱਚ ਵੀ ਕੈਮਰਾ ਵਾ।
ਹਾਂਜੀ ਹਾਂ।
ਲੈ।
ਆ ਗਿਆ 80 ਵਾਟ ਦਾ ਚਾਰਜ ਆ ਗਿਆ।
ਇਹ ਕੀ ਹੈ ਇਹ?
ਇਹ ਚਾਰਜ ਹੈ ਜੀ 80 ਵਾਟ ਦਾ।
ਚਾਰਜਰ?
ਹਾਂ।
ਕਿ ਬੈਟਰੀ ਬੈਂਕਰ?
ਨਹੀਂ ਨਹੀਂ, ਚਾਰਜ, ਮੋਬਾਈਲ ਚਾਰਜ, ਜਿਹੜੇ ਵੱਡੇ ਮੋਬਾਈਲਾਂ ਦੇ ਆਪਣੇ ਆਉਂਦੇ ਹੈਗੇ।
ਅੱਛਾ।
ਹੈਵੀ ਵਾਲੇ।
ਅੱਛਾ।
ਵਿਸਾਖੀ ਦੀ ਆਫਰ ਆ, ਸਿਰਫ ਕਿੰਨਾ? 1250 ਰੁਪਏ ਦਾ।
1250।
1250 ਦਾ।
ਜੀ, ਅੱਗੇ ਹੋਰ?
ਆਹ ਪਾਵਰ ਬੈਂਕ ਆ ਗਿਆ ਦੀ ਵਾਲਾ।
ਆ ਪਾਵਰ ਬੈਂਕ ਆ ਗਿਆ, ਅੱਛਾ।
ਇਹ ਆ ਗਿਆ ਜੀ 750 ਰੁਪਏ ਦਾ।
750 ਰੁਪਏ ਦਾ ਪਾਵਰ ਬੈਂਕ। ਕੈਮਰਾ ਪਤਾ ਨਹੀਂ ਵਿੱਚ?
ਨਹੀਂ ਨਹੀਂ, ਕੈਮਰਾ ਨਹੀਂ, ਬਗੌਰ ਕੈਮਰਾ।
ਸੁੱਕਾ ਹੀ ਆ।
ਕੈਮਰੇ ਵਾਲਾ ਮਿਲ ਜੂਗਾ।
ਹਾਂ, ਕੈਮਰਾ
ਕੈਮਰੇ ਵਾਲਾ, ਹਾਂ, ਕੈਮਰੇ ਵਾਲਾ ਵੀ ਮਿਲ ਜੂਗਾ।
ਠੀਕ ਆ ਜੀ।
ਤੇ
ਆ ਕੀ ਆ ਆਹ?
ਇਹ ਵੀ, ਇਹਦੇ ਵਿੱਚ ਵੀ ਕੈਮਰਾ ਹੈਗਾ, ਬੋਰਡ ਹੈਗਾ।
ਅੱਛਾ, ਹੈ ਸਧਾਰਨ ਜਿਹਾ ਹੀ ਆ।
ਹਾਂ ਹਾਂ, ਇਹ ਸਧਾਰਨ ਜੀ ਹੈ।
ਪਰ ਹੈ ਇਹ ਚ ਕੈਮਰਾ।
ਪਰ ਮੂਹਰਲੇ ਬੰਦੇ ਨੂੰ ਸੁਧਾਰ ਦਿੰਦਾ ਇਹ।
ਹਾਂ, ਲੈ ਇਹ ਚ ਵੀ ਕੈਮਰਾ ਦੇਖੋ ਲੈ, ਆਉਂ ਦੇਖਣ ਨੂੰ ਅਗਲਾ ਲੱਗੋ ਵੀ ਘਸਿਆ ਜਿਹਾ।
ਹਾਂ। ਇੱਕ ਆਹ ਨਾ ਬੋਟ ਦੇ ਸਾਡੇ ਕੋਲ ਨਾ ਮੰਨ ਕੇ ਚੱਲੋ ਵੀ ਫਰੈਸ਼ ਪੀਸ ਮਿਲ ਜਾਂਦੇ ਆ। ਤੇ ਇਹ ਤੁਹਾਨੂੰ ਮਿਲ ਜਾਣਗੇ 450 ਰੁਪਏ ਦੇ।
450 ਦੇ।
ਜਿਵੇਂ ਇਹਦਾ ਸੀਲ ਪੈਕ ਆ ਗਏ।
ਹਾਂ।
ਇਹ ਤੇ ਇਹ ਬਿਨਾ ਸੀਲ ਪੈਕ ਤੋਂ ਆ ਗਏ।
ਤੇ ਰੇਟ ਦਾ ਫਰਕ ਕੀ ਆ?
ਰੇਟ ਦਾ ਫਰਕ ਆ, ਇਹ ਆਪਣੇ 650 ਦੇ ਕਿਹਾ ਸੀਗਾ, ਇਹ 450 ਦੇ ਦੇਂਗੇ।
ਅੱਛਾ, ਠੀਕ ਆ, ਚੱਲਦੇ ਆ।
ਹਾਂ। ਇਹਦੇ ਵਿੱਚ ਆਪਣੇ ਕੋਲੇ ਆਈਟਮਾਂ ਨੇ, ਬਾਕੀ ਦਿਨ ਰਾਤ ਆਪਣੀ ਦੁਕਾਨ ਖੁੱਲ੍ਹੀ ਹੈਗੀ। ਵੀਡੀਓ ਵਿੱਚ ਸਾਰੀਆਂ ਆਈਟਮਾਂ ਨਹੀਂ ਦਿਖਾ ਸਕਦੇ, ਬਾਕੀ ਤੁਸੀਂ ਆ ਕੇ ਵੀ ਦੇਖ ਸਕਦੇ ਹੋ।
ਆ ਕੇ ਦੇਖ ਸਕਦੇ, ਸਾਰਾ ਦੁਕਾਨ ਭਰੀ ਪਈ ਆ, ਸਮਾਨ ਵਾਧੂ ਲਿਆਈ ਬੈਠੇ ਆ। ਆਹ ਦੇਖੋ ਕਿੰਨੀਆਂ ਕਿੰਨੀਆਂ ਲੀਡਾਂ ਰੱਖੀ ਬੈਠੇ ਆ, ਬਹੁਤ ਸਾਰੀ ਵੈਰਾਈਟੀ।
ਬਾਕੀ ਆਹ ਘੜੀਆਂ ਕੁੜੀਆਂ ਆ, ਘੜੀ ਚੱਕੀ ਇਕਬਾਲ।
ਘੜੀਆਂ ਚੱਕੋ ਬਈ।
ਹਾਂ ਹਾਂ।
ਹਾਂ ਹਾਂ।
ਆਹ ਘੜੀ ਮਿਲ ਜੂ ਤੁਹਾਨੂੰ।
ਹਾਂ।
ਇਹ ਘੜੀ ਮਿਲ ਜੂ ਸਿਰਫ 300 ਰੁਪਏ ਦੀ।
300 ਰੁਪਏ ਦੀ ਘੜੀ?
300 ਰੁਪਏ ਦੀ ਘੜੀ।
ਫੰਕਸ਼ਨ ਸਾਰੇ?
ਸਾਰੇ ਫੰਕਸ਼ਨ।
ਆ 300 ਰੁਪਏ ਦੀ ਘੜੀ ਮਿਲ ਜਾਣੀ ਹੈ ਦਰਸ਼ਕੋ ਤੁਹਾਨੂੰ। ਆਹ ਲੈ, ਤੇ ਪਟਾ ਜਿਹਾ ਕਿੰਨੇ ਆ ਇਹਦੇ?
ਪਟੇ ਜੀ ਇੱਕ ਨਾਲ ਜੀ ਸਿੰਗਲ।
ਹੈਂ?
ਆਹ ਗੋਲਡਨ ਚ ਆ ਗਈ।
ਲੈ ਹਾਂ ਯਾਰ, ਬਾਹਲੀ ਸੋਹਣੀ ਆ। ਇਹ ਕਿੰਨੇ ਦੀ ਘੜੀ ਆ?
ਇਹ ਦੇ ਦਾਂਗੇ ਜੀ 850 ਦੀ।
ਆ 850 ਦੀ ਘੜੀ, ਪਟਾ ਜਿਹਾ ਹੈਗਾ ਇਹਦੇ ਨਾਲ?
ਇਹਦੇ ਨਾਲ ਹਾਂ, ਆ ਗਿਆ ਆ ਸੀ।
ਅੱਛਾ ਅੱਛਾ, ਕਿਹੜੇ ਰੰਗ ਦਾ? ਗੋਲਡਨ ਆ, ਸੁਨਹਿਰੀ ਪਟਾ ਜਿਹਾ। ਕਿੰਨੇ ਦੀ ਦੱਸੇ? 850 ਦੀ?
ਹਾਂਜੀ ਹਾਂਜੀ ਹਾਂਜੀ।
850 ਦੀ ਘੜੀ ਆ ਦਰਸ਼ਕੋ। ਲੈ ਅੱਗੇ ਆ ਡੱਬਾ ਪੈਕ, ਇਹ ਮੈਂ ਕਹਿੰਦਾ ਇਕੱਠਾ ਹੀ ਸੌਦਾ ਮਾਰਨਾ ਪਊ। ਕਿੰਨੇ ਦਾ ਡੱਬਾ ਜਿਹਾ ਇਹ?
ਇਹ ਦੇ ਦਾਂਗੇ 750 ਦੀ।
ਆ ਇੰਨੇ ਪਟੇ ਮਿਲ ਜਾਣਗੇ ਤੁਹਾਨੂੰ ਤੇ 750 ਦੇ ਵਿੱਚ ਆ, ਤੇ ਆ ਘੜੀ ਦਾ ਕਵਰ ਕੁਵਰ ਕੀ ਸਾਰਾ, ਚਾਰਜਿੰਗ ਚੂਰਜਿੰਗ ਹਨਾ, 750 ਦੇ ਵਿੱਚ ਹੀ ਸਾਰਾ ਡੱਬਾ ਮਿਲ ਜਾਣਾ ਬਣਿਆ ਤਣਿਆ। ਠੀਕ ਆ।
ਬਾਕੀ ਵੀਰੇ ਇਹ ਹੈਗਾ, ਦਿਨ ਰਾਤ ਦੁਕਾਨ ਖੁੱਲ੍ਹੀ ਹੈ ਵਿਸਾਖੀ ਕਰਕੇ, ਤੁਸੀਂ ਜਦੋਂ ਮਰਜ਼ੀ ਆਓ। ਨੀਅਰ ਪੈਂਦਾ ਬਾਬਾ ਡੱਲਾ ਜੀ ਦਾ ਘਰ, ਡੇਰਾ ਪੈਂਦਾ ਤੰਗ ਤੋੜੇ ਦੀ ਬੈਕ ਸਾਈਡ ਤੇ ਆਪਣੀ ਦੁਕਾਨ ਆ, ਗਲੀ ਨੰਬਰ 4।
ਜੀ।
ਕਿਉਂਕਿ ਫੋਨ ਪਤਾ ਕੀ ਹੈਗਾ ਵੀ ਸਾਰੇ ਫੋਨ ਨਹੀਂ ਅਟੈਂਡ ਹੁੰਦੇ ਸਾਡੇ, ਤੇ ਤੁਸੀਂ ਆ ਕੇ ਜਦੋਂ ਮਰਜ਼ੀ, ਦਿਨ ਰਾਤ ਖੁੱਲ੍ਹੀ ਹੈ ਦੁਕਾਨ, ਜਦੋਂ ਮਰਜ਼ੀ ਆਓ।
ਜੀ।
ਵਿਸਾਖੀ ਤੋਂ ਬਾਅਦ ਤੱਕ ਵੀ ਖੁੱਲ੍ਹੀ ਇੱਕ ਦਿਨ।
ਤੇ ਧੰਨਵਾਦ ਭਰਾ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ। ਤੇ ਤਲਵੰਡੀ ਸਾਬੋ ਦੇ ਵਿੱਚ ਸੇਵਾਵਾਂ ਲੈ ਸਕਦੇ ਹੋ, ਮੌੜ ਮੰਡੀ 'ਚ ਤਾਂ ਹੈਗੀ ਹੀ ਹੈਗੀ ਆਪਣੀ ਹੈਗੀ ਆ, ਉੱਥੇ ਵੀ ਜ਼ਿਆਦਾਤਰ ਤੁਸੀਂ ਇੱਧਰ ਹੀ ਵਿਜ਼ਿਟ ਕਰਨਾ ਤਾਂ ਉੱਧਰ ਆ ਕੇ ਤੁਸੀਂ ਬਾਈ ਨੂੰ ਸੰਪਰਕ ਕਰ ਸਕਦੇ ਹੋ।
ਵਿਸਾਖੀ ਕਰਕੇ ਸਾਡੇ ਜਿੰਨੇ ਵੀ ਮੁੰਡੇ ਦੁਕਾਨਾਂ ਤੇ ਨੇ, ਉਹ ਸਾਰੇ ਇੱਥੇ ਹੀ ਨੇ।
ਹਾਂ।
ਇਕੱਠ ਰਸ਼ ਕਰਕੇ ਤੇ ਉਹ ਇਹ ਦੋ ਤਿੰਨ ਦਿਨ ਦੁਕਾਨਾਂ ਉਹ ਬੰਦ ਰਹਿਣਗੀਆਂ।
ਤਾਂਹੀਓ ਬੋਲ ਵੀ ਥੋੜ੍ਹਾ ਜਿਹਾ ਢਿੱਲਾ ਪਿਆ, ਮੈਂ ਕਿਹਾ ਰੇਟ ਦੱਸ ਦੱਸ ਕੇ।
ਤਾਂ ਕਰਕੇ ਹੀ ਹੈਗਾ।
ਐਨਰਜੀ ਡਾਊਨ ਆ, ਚਾਹ ਪੀਓ ਚੰਗੀ ਕਰੜੀ।
ਤੇ ਆਓ ਜੀ ਸਾਰੇ, ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।